ਬੀਤੇ ਕੱਲ ਖੰਨਾ ਦੀ ਕੁਲਾਹਾ ਪਿੰਡ ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ ਪਿੰਡ ਦੇ ਹੀ ਸ਼ਖਸ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਤਾਂ ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਵਜ੍ਹਾ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਗ੍ਰਿਫਤਾਰ ਹੈ ਜ਼ਰੂਰ ਕਰ ਲਿਆ ਗਿਆ ਹੈ, ਤਾਂ ਅਸਲਾ ਵੀ ਬਰਾਮਦ ਕੀਤਾ ਗਿਆ ਹੈ। ਤਾਂ ਬੇਹੱਦ ਪਰਿਵਾਰ ਦੇ ਲਈ ਮੰਦਭਾਗੀ ਖਬਰ ਹੈ, ਦੁਖਦਾਈ ਖਬਰ ਹੈ। ਤਾਂ ਪਰਿਵਾਰ ਦੇ ਮੈਂਬਰ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਬੇਟੇ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਲੱਗਦਾ ਕਿ ਵਜ੍ਹਾ ਕੀ ਸੀ? ਕੋਈ ਪੁਰਾਣੀ ਰੰਜਿਸ਼ ਜਿਵੇਂ ਨਿਕਲ ਕੇ ਸਾਹਮਣੇ ਆ ਰਹੀ, ਕੋਈ ਪੁਰਾਣੀ ਰੰਜਿਸ਼ ਦੇ ਚੱਲਦੇ ਕਤਲ ਕੀਤਾ ਗਿਆ?
ਸਰ, ਅੱਜ ਤੋਂ 6 ਸਾਲ ਪਹਿਲਾਂ ਜ਼ਰੂਰ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀਗੀ ਅਤੇ ਬਸ ਉਹੀ ਉਹਨਾਂ ਨੇ ਆਪਦੇ ਮਨ 'ਚ ਰੰਜਿਸ਼ ਰੱਖੀ ਅਤੇ ਹੁਣ ਪਿਛਲੇ 5-6 ਦਿਨਾਂ ਤੋਂ ਉਹ ਪਿੱਛਾ ਕਰਨ ਲੱਗੇ ਹੋਏ ਸੀਗੇ ਜੀ। ਇਹ ਦੋ ਤਿੰਨ ਬੰਦੇ ਸੀਗੇ ਜੀ, ਜਿਨ੍ਹਾਂ ਦੇ ਘਰੇ ਬੈਠ ਕੇ ਮੀਟਿੰਗਾਂ ਹੁੰਦੀਆਂ ਸੀਗੀਆਂ ਜੀ।
ਕੀ ਇਸ ਕਤਲ ਦੀ ਸਾਰੀ ਪਹਿਲਾਂ ਪਲੈਨਿੰਗ ਕੀਤੀ ਗਈ ਹੈ ਕਿਤੇ ਬੈਠ ਕੇ? ਕਿੰਨੇ ਬੰਦੇ ਸੀਗੇ ਜਿਨ੍ਹਾਂ ਦੇ ਵੱਲੋਂ ਸਾਰੀ ਪਲੈਨਿੰਗ ਕੀਤੀ ਗਈ ਔਰ ਕਿੱਥੇ ਪਲੈਨਿੰਗ ਕੀਤੀ ਗਈ, ਇਹ ਪਤਾ ਲੱਗ ਪਾਇਆ ਹੁਣ ਤੱਕ?
ਜਿੱਥੇ ਕਤਲ ਹੋਇਆ ਜੀ, ਉਹਨਾਂ ਦੇ ਨਾਲ ਹੀ ਘਰ ਆ ਜੀ ਅਤੇ ਉਹ ਘਰ 'ਚੋਂ ਨਿਕਲੇ ਨੇ ਰਣਜੀਤ ਸਿੰਘ। ਉਸ ਘਰ ਦੇ ਵਿੱਚ ਹੀ ਇਹ ਕਿ ਕਤਲ ਨੂੰ ਇਲਜ਼ਾਮ ਦੇਣ ਦੀਆਂ ਸਾਰੀਆਂ ਮੀਟਿੰਗਾਂ ਉੱਥੇ ਹੀ ਚੱਲਦੀਆਂ ਸੀਗੀਆਂ ਜੀ।
ਤਾਂ ਗ੍ਰਿਫਤਾਰੀ ਹੁਣ ਤੱਕ ਕਿੰਨੇ ਲੋਕਾਂ ਦੀ ਕੀਤੀ ਜਾ ਚੁੱਕੀ ਹੈ, ਪੁਲਿਸ ਦੇ ਵੱਲੋਂ ਦੱਸਿਆ ਹੈ?
ਇੱਕ ਜਣੇ ਦੀ ਗ੍ਰਿਫਤਾਰੀ ਕੀਤੀ ਗਈ ਹੈ ਜੀ ਅਤੇ ਜਿਹੜੇ ਦੋ ਨਾਲ ਕੇਸ ਦੇ ਵਿੱਚ ਇਨਵੋਲਵ ਨੇ ਜੀ, ਉਹਨਾਂ ਨੂੰ ਹਾਲੇ ਨਹੀਂ ਇਹਨਾਂ ਨੇ ਗ੍ਰਿਫਤਾਰ ਕੀਤਾ ਜੀ।
ਤੁਹਾਡੇ ਹਿਸਾਬ ਨਾਲ ਇਹ ਦੋ ਤੋਂ ਤਿੰਨ ਬੰਦਿਆਂ ਨੇ ਜਾਂ ਕਿੰਨੇ ਬੰਦੇ ਜਿਹੜੇ ਸਾਰੀ ਵਾਰਦਾਤ ਨੂੰ ਅੰਜਾਮ ਹੈ ਦਿੱਤਾ, ਕਿਸ ਤਰੀਕੇ ਦੀ ਪਲੈਨਿੰਗ ਹੈ ਜਿਹੜੀ ਬਣਾਈ ਗਈ? ਤੁਸੀਂ ਕਿਹਾ ਵੀ ਪਹਿਲਾਂ ਵੀ 5-6 ਦਿਨ ਤੋਂ ਪਹਿਲਾਂ ਪਿੱਛਾ ਕੀਤਾ, ਲੱਗਦਾ ਪਹਿਲਾਂ ਪ੍ਰੋਪਰ ਰੈਕੀ ਕੀਤੀ ਗਈ ਹੈ ਵੀ ਕਿੰਨੇ ਵਜੇ ਕਿੱਥੋਂ ਨਿਕਲਦੇ ਨੇ?
ਸਰ, ਰੈਕੀ ਦਾ ਜੀ ਪਿਛਲੇ 7 ਦਿਨ ਤੋਂ ਦੇਖੋ, ਪਹਿਲਾਂ ਤਾਂ ਸਾਨੂੰ ਨਹੀਂ ਪਤਾ ਸੀਗਾ ਕਿ ਰੈਕੀ ਹੋ ਰਹੀ ਆ। ਕਤਲ ਹੋਣ ਤੋਂ ਬਾਅਦ ਸਾਨੂੰ ਲੋਕਾਂ ਨੇ ਦੱਸਿਆ ਕਿ ਜੀ ਉਹ ਹਫ਼ਤੇ ਤੋਂ ਰੈਕੀ ਕਰਦੇ ਸੀਗੇ ਜੀ।
ਅੱਛਾ ਜੀ।
ਹਾਂਜੀ।
ਤਾਂ ਸਾਰੀ ਯਾਨੀ ਕਿ ਪਹਿਲਾਂ ਪ੍ਰੋਪਰ ਪਲੈਨਿੰਗ ਬੈਠ ਕੇ ਕੀਤੀ ਗਈ, ਉਸ ਤੋਂ ਬਾਅਦ ਹੀ ਸਾਰਾ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਜੀ, ਉਹਨਾਂ ਸਰ ਦੋ ਤਿੰਨ ਜਾਣੇ ਨੇ ਜੀ, ਤਿੰਨੇ ਜਾਣੇ ਨੇ ਇਹ, ਅਤੇ ਹੋ ਸਕਦਾ ਕੋਈ ਹੋਰ ਵੀ ਹੋਵੇ ਵਿੱਚ, ਅਤੇ ਲੇਕਿਨ ਕਤਲ ਰਣਜੀਤ ਸਿੰਘ ਨੇ ਕੀਤਾ ਅਤੇ ਸਾਜ਼ਿਸ਼ ਦੇ ਵਿੱਚ ਹਾਲੇ ਤੱਕ ਸਾਨੂੰ ਦੋ ਬੰਦਿਆਂ ਦਾ ਪਤਾ ਲੱਗਿਆ ਜੀ, ਜਾਣੀ ਕਿ ਦੋ ਤੋਂ ਵੱਧ ਵੀ ਹੋ ਸਕਦੇ ਨੇ ਜੀ।
ਯਾਨੀ ਕਿ ਸਾਜ਼ਿਸ਼ ਹੈ ਉਹ ਕਿਸੇ ਹੋਰ ਦੇ ਵੱਲੋਂ ਕੀਤੀ ਗਈ ਹੈ ਤੇ ਕਤਲ ਇਹ ਰਣਜੀਤ ਸਿੰਘ ਦੇ ਵੱਲੋਂ ਕੀਤਾ ਗਿਆ।
ਹਾਂਜੀ।
ਤੇ ਉਹਨਾਂ ਨਾਲ ਵੀ ਕੋਈ ਤੁਹਾਡੀ ਕੋਈ ਰੰਜਿਸ਼ ਸੀਗੀ ਜਾਂ ਕੁਛ ਇਸ ਤਰ੍ਹਾਂ ਦੀ ਗੱਲਬਾਤ ਕੋਈ?
ਸਰ, ਅਸਲ ਵਿੱਚ ਤਾਂ ਜੀ ਹੁਣ ਉਹ ਆਪਦਾ ਸਰਪੰਚੀ ਦਾ ਰਾਹ ਸਿੱਧਾ ਕਰਨਾ ਚਾਹੁੰਦੇ ਸੀਗੇ ਜੀ ਕਿ ਜੇ ਤਰਲੋਚਨ ਸਿੰਘ ਨੂੰ ਆਪਾਂ ਖਤਮ ਹੀ ਕਰ ਦਈਏ, ਆਪਣੇ ਮੂਹਰਲੇ ਆਉਣ ਵਾਲੇ ਸਰਪੰਚੀ ਦੇ ਰਾਹ ਸਾਰੇ ਕਲੀਅਰ ਨੇ ਜੀ।
ਜੀ।
ਤਾਂ ਕੁਝ ਪਿੰਡ ਵਾਲੇ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਲੱਗਦਾ ਕੀ ਹੈ ਵੀ ਰੰਜਿਸ਼ ਕੀ ਸੀਗੀ, ਰੰਜਿਸ਼ ਜਿਹਦੇ ਕਰਕੇ ਇੰਨੇ ਖੌਫਨਾਕ ਕਦਮ ਹੈ ਉਹ ਉਸਦੇ ਵੱਲੋਂ ਚੱਕਿਆ ਗਿਆ?
6 ਕੁ ਸਾਲ ਪਹਿਲਾਂ ਨਾ, ਜਾਂ ਪਹਿਲਾਂ ਪਿਛਲੀਆਂ ਵੋਟਾਂ ਨਿਕਲ ਕੇ ਗਈਆਂ ਨੇ, ਉਦੋਂ 10 ਕੁ ਦਿਨ ਬਾਅਦ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀ, ਉਹੀ ਵੋਟ ਇਲੈਕਸ਼ਨ ਦੇ ਵਿੱਚ ਵੋਟਾਂ ਨੂੰ ਲੈ ਕੇ ਜਿਵੇਂ, ਬਸ ਹੋਰ ਤਾਂ ਕੋਈ ਐਡੀ ਖਾਸ ਗੱਲ ਨਹੀਂ ਸੀਗੀ।
ਤਾਂ ਜਿਵੇਂ ਪਰਿਵਾਰ ਨੇ ਦੱਸਿਆ ਵੀ ਸਾਨੂੰ ਹੁਣ ਬਾਅਦ ਚੋਂ ਪਤਾ ਲੱਗਿਆ, ਕਿ ਪਿੰਡ ਵਾਲਿਆਂ ਨੂੰ ਪਹਿਲਾਂ ਪਤਾ ਲੱਗਿਆ ਕਿ ਇਸ ਤਰੀਕੇ ਨਾਲ ਰੈਕਿੰਗ ਹੋ ਰਹੀ ਹੈ, ਕਿ ਕਤਲ ਦੀ ਜਿਹੜੀ ਕੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ?
ਭਾਜੀ, ਸਾਨੂੰ ਵੀ ਹੁਣੇ ਕਤਲ ਤੋਂ ਬਾਅਦ ਪਤਾ ਲੱਗਿਆ ਵੀ ਪਹਿਲਾਂ ਤੋਂ ਵੀ ਜਿਹੜੇ ਕਿਤੇ ਚੌਂਕ 'ਚ ਖੜ੍ਹੇ ਹੁੰਦੇ ਸੀ ਉੱਥੇ ਕਿਤੇ ਕਿਤੇ ਵੀ, ਬਾਅਦ 'ਚ ਹੁਣ ਸੁਣਨ ਆ ਰਿਹਾ, ਲੋਕਾਂ ਤੋਂ ਹੀ ਸੁਣਨ ਦਾ ਪਤਾ ਲੱਗ ਰਿਹਾ ਵੈਸੇ।
ਵੀ ਜਾਣੀ ਕਿ ਇੱਕ ਛੋਟੀ ਜਿਹੀ ਗੱਲ ਇੰਨੀ ਜ਼ਿਹਨ ਦੇ ਵਿੱਚ ਰੱਖੀ ਹੋਈ ਸੀ ਕਿ ਇੱਕ ਤੋਂ ਬਾਅਦ ਇੱਕ ਗੋਲੀਆਂ ਸ਼ਰੇਆਮ ਮਾਰ ਦਿੱਤੀਆਂ ਗਈਆਂ ਦਿਨ ਦਿਹਾੜੇ।
ਉਹੀ ਤਾਂ ਦੇਖਣ ਦੀ, ਸੋਚਣ ਦੀ ਗੱਲ ਆ ਵੀ ਇੰਨੀ ਅੰਦਰ ਇੰਨੀ ਨਫ਼ਰਤ ਬੰਦੇ ਦੇ, ਆਪਾਂ ਕੁੱਤੇ ਦੇ ਵੀ ਸੋਟੀ ਮਾਰਨ ਲੱਗੇ ਦੋ ਘੜੀ ਸੋਚਦੇ ਹਾਂ ਵੀ ਕਿਉਂ ਹੈ ਨਾ, ਉਹ ਤਾਂ ਫੇਰ ਇਨਸਾਨ ਦੇ ਗੋਲੀਆਂ ਵੀ ਜਿਵੇਂ ਉਹਨਾਂ ਨੇ ਲੋਡ ਕਰਿਆ ਨਾ ਦੁਬਾਰਾ ਪਿਸਟਲ, ਉਹ ਵੀਡੀਓ ਦੇ ਵਿੱਚ ਆਇਆ ਹੋਇਆ, ਤੁਸੀਂ ਵੀ ਦੇਖੀ, ਉਹ ਤਾਂ ਫਿਰ ਇੰਨਾ ਲੱਗਦਾ ਵੀ ਜਿਵੇਂ ਬੰਦੇ ਦੇ ਅੰਦਰ ਪਤਾ ਨਹੀਂ ਕਿੰਨਾ ਗੁੱਸਾ ਭਰਿਆ ਹੁੰਦਾ।
ਤਾਂ ਪਿੰਡ ਵਾਲਿਆਂ ਨੂੰ ਜਿਵੇਂ ਪਰਿਵਾਰ ਕਹਿ ਕੇ ਪਰਿਵਾਰ ਨੇ ਵੀ ਦੱਸਿਆ ਕਿ ਰੰਜਿਸ਼ ਪਹਿਲਾਂ ਤੋਂ ਵੀ ਕੋਈ ਧਮਕੀਆਂ ਧਮਕੀਆਂ ਵੀ ਮਿਲਦੀਆਂ ਰਹੀਆਂ ਸੀ। ਕੀ ਲੱਗਦਾ ਸੀ ਕਿ ਜਿਸ ਤਰੀਕੇ ਨਾਲ ਮੇਲ ਜੋਲ ਹੈਗਾ ਸੀਗਾ, ਲੰਘਦੇ ਵੜਦੇ ਕਹਿੰਦੇ ਮਿਲਦੇ ਵੀ ਸੀਗੇ ਆਪਸ ਦੇ ਵਿੱਚ, ਕਦੀ ਸੋਚਿਆ ਸੀ ਕਿਸੇ ਨੇ?
ਮੈਂ ਤੁਹਾਨੂੰ ਦੱਸਦਾ, ਸਾਨੂੰ ਵੀ ਨਾ ਤੁਹਾਨੂੰ ਅੱਜੇ ਪਤਾ ਲੱਗਿਆ ਵੀ ਪਹਿਲਾਂ ਉਹਨਾਂ ਨੇ ਇੱਕ ਪਰਿਵਾਰ ਦੇ ਬੰਦੇ ਨੂੰ ਇਹਨਾਂ ਦੇ ਨੂੰ ਕਿਹਾ ਸੀ, ਇਹਨਾਂ ਦੇ ਫਾਦਰ ਸਾਹਿਬ ਨੂੰ ਜਿਹਨਾਂ ਦੀ ਡੈਥ ਹੋਈ ਆ, ਵੀ ਮੈਂ ਤੁਹਾਡੇ ਬੇਟੇ ਨੂੰ ਖਤਮ ਕਰ ਦੇਣਾ। ਚਲੋ ਇਸ ਪਰਿਵਾਰ ਨੇ ਉਹਨਾਂ ਤੱਕ ਸੁਨੇਹਾ ਲਾਇਆ ਵੀ ਉਹਨਾਂ ਦੇ ਭਤੀਜੇ ਨੂੰ, ਅਤੇ ਚਲੋ ਉਹ ਕਹਿੰਦੇ ਵੀ ਇਹਨਾਂ ਦਾ ਮੈਂ ਤਾਂ ਮਜ਼ਾਕ 'ਚ ਕਹਿ ਤਾ ਸੀਗਾ ਵੈਸੇ ਹੀ। ਅੱਜ ਤੋਂ ਤਕਰੀਬਨ 2 ਕੁ ਸਾਲ ਪਹਿਲਾਂ ਇਹ ਵੀ ਗੱਲ ਹੋਈ ਸੀ, ਬਟ ਉਹ ਵੀ ਸਾਨੂੰ ਅੱਜੇ ਪਤਾ ਲੱਗਿਆ ਇਸ ਗੱਲ ਬਾਰੇ।
ਪਰ ਜਿਵੇਂ ਹੁਣ ਪਰਿਵਾਰ ਕਹਿ ਰਿਹਾ ਵੀ ਇਹਦੀ ਸਾਰੀ ਪਲੈਨਿੰਗ ਕੀਤੀ ਗਈ ਹੈ, ਇਸ ਦੇ ਪਿੱਛੇ ਕੁਝ ਹੋਰ ਬੰਦੇ ਵੀ ਹੈ, ਕਿ ਤੁਹਾਨੂੰ ਵੀ ਲੱਗਦਾ ਕਿ ਹੋਰ ਕਿੰਨੇ ਕੁ ਬੰਦੇ ਇਨਵੋਲਵ ਹੋ ਸਕਦੇ ਆ, ਕਿਹੜੀ ਜਗ੍ਹਾ ਤੇ ਬਹਿ ਕੇ, ਕਿੱਥੇ ਪਿੰਡ 'ਚ ਹੀ ਸਾਜ਼ਿਸ਼ ਕੀਤੀ ਕਿ ਜਾਂ ਕਿਤੇ ਬਾਹਰ ਸਾਰਾ ਪਲਾਨ ਕੀਤਾ ਗਿਆ ਹੈ?
ਉਹ ਤਾਂ ਦੇਖੋ ਜੀ, ਪੁਲਿਸ ਨੇ ਇਨਵੈਸਟੀਗੇਸ਼ਨ ਕਰ ਰਹੀ ਆ, ਉਹਦੇ ਵਿੱਚ ਆਏ ਜਾਣਾ ਜੀ ਸਾਰਾ ਕੁਛ ਅੱਗੇ। ਹਾਂਜੀ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰ ਅਤੇ ਪਿੰਡ ਵਾਲੇ ਦੇ ਨਾਲ। ਉਹਨਾਂ ਦਾ ਕਹਿਣਾ ਕਿ ਕਿਸੇ ਗੱਲ ਨੂੰ ਲੈ ਕੇ ਅੱਜ ਤੋਂ 6 ਸਾਲ ਪਹਿਲਾਂ ਸਰਪੰਚ ਦੀਆਂ ਵੋਟਾਂ ਤੋਂ ਬਾਅਦ ਮਾਮੂਲੀ ਜਿਹੜੀ ਲੜਾਈ ਝਗੜਾ ਹੁੰਦਾ ਹੈ, ਤਾਂ ਉਸ ਦੇ ਵਿੱਚ ਉਹ ਰੰਜਿਸ਼ ਹੈ ਜਿਹੜੀ ਉਹ ਸ਼ਖਸ ਦੇ ਵੱਲੋਂ ਰੱਖੀ ਜਾਂਦੀ ਹੈ। ਤਾਂ ਕੱਲ੍ਹ ਸ਼ਰੇਆਮ ਜਿਹੜਾ ਕਿ ਗੋਲੀਆਂ ਮਾਰ ਕੇ, ਇੱਕ ਤੋਂ ਬਾਅਦ ਇੱਕ ਗੋਲੀਆਂ ਮਾਰ ਕੇ ਤਰਲੋਚਨ ਸਿੰਘ ਉਰਫ ਡੀਸੀ ਦਾ ਕਤਲ ਕਰ ਦਿੱਤਾ ਜਾਂਦਾ। ਹਾਲਾਂਕਿ ਪੁਲਿਸ ਦੇ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਹੈ ਜ਼ਰੂਰ ਕਰ ਲਿਆ ਗਿਆ ਤਾਂ ਪਰ ਨਾਲ ਦੀ ਨਾਲ ਹੁਣ ਉਹਨਾਂ ਦੇ ਬੇਟੇ ਨੇ ਜਿਹੜੇ ਨੇ ਉਹ ਵੱਡੇ ਖੁਲਾਸੇ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਕਤਲ ਦੇ ਪਿੱਛੇ ਕੁਝ ਹੋਰ ਲੋਕ ਵੀ ਸ਼ਾਮਲ ਹੈ, ਇਸ ਦੀ ਪਹਿਲਾਂ ਬੈਠ ਕੇ ਪਲੈਨਿੰਗ ਕੀਤੀ ਗਈ ਹੈ, ਪਲੈਨਿੰਗ ਕਰਨ ਤੋਂ ਬਾਅਦ ਦੋਸ਼ੀ ਦੇ ਵੱਲੋਂ ਜਿਹੜਾ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਦੇਖਣਾ ਹੋਵੇਗਾ ਪੁਲਿਸ ਦੀ ਅਗਲੀ ਕਾਰਵਾਈ ਦੇ ਵਿੱਚ ਉਹ ਕਿਹੜੇ ਬੰਦੇ ਨੇ ਜਿਹੜੇ ਨਿਕਲ ਕੇ ਸਾਹਮਣੇ ਆਉਣਗੇ, ਜਿਨ੍ਹਾਂ ਦੇ ਵੱਲੋਂ ਸਾਰੀ ਘਟਨਾ ਜਿਹੜੀ ਕਿ ਪਲੈਨਿੰਗ ਉਹ ਕੀਤੀ ਗਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਖੰਨਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।